ਸਭ ਤੋਂ ਪਹਿਲਾਂ ਸਾਰੇ ਹੀ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਤੁਹਾਡਾ ਆਪਣੇ YouTube channel ਪਿੰਡਾਂ ਦੇ ਵਿੱਚੋਂ ਪਿੰਡ ਤੇ ਨਿੱਘਾ ਸਵਾਗਤ ਕਰਦੇ ਹਾਂ। ਪਿੰਡ ਦਿਖਾਉਣ ਦੀ ਲੜੀ ਦੇ ਤਹਿਤ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਬੋਪਾਰਾਏ ਕਲਾਂ। ਬੋਪਾਰਾਏ ਕਲਾਂ ਦੀ ਵੀਡੀਓ ਵੱਡੀ ਬਣਨ ਦੇ ਕਾਰਨ ਅਸੀਂ ਇਹਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਤੁਹਾਡੇ ਸਾਹਮਣੇ ਪੇਸ਼ ਕਰਨਾ ਹੈ। ਪਹਿਲੇ ਦੋ ਭਾਗ ਤੁਸੀਂ ਦੇਖ ਲਿਆ ਤੇ ਅੱਜ ਅਸੀਂ ਜਿਹੜਾ ਭਾਗ ਲੈ ਕੇ ਆਏ ਹਾਂ ਉਹ ਭਾਗ ਤੀਜਾ। ਤੁਸੀਂ ਝਾਤ ਮਾਰਿਓ ਪਿੰਡ ਦੇ ਵਿੱਚ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਰਹਿ ਗਈਆਂ ਸੀ, ਉਹ ਤੁਸੀਂ ਤੀਜੇ ਪਾਰਟ ਦੇ ਵਿੱਚ ਦੇਖ ਸਕਦੇ ਹੋ। ਬੋਪਾਰਾਏ ਕਲਾਂ ਪੂਰਾ ਪਿੰਡ ਅਸੀਂ ਤੁਹਾਨੂੰ ਦਿਖਾਤਾ। ਕੁਛ ਵੀਡੀਓ ਰਹਿ ਵੀ ਗਈਆਂ। ਜਦੋਂ ਅਸੀਂ ਵੱਡੀਆਂ ਵੀਡੀਓ ਬਣਾਵਾਂਗੇ ਤਾਂ ਪੂਰੀ ਵੱਡੀ ਵੀਡੀਓ ਬਣਾ ਕੇ ਪਿੰਡ ਦੇ ਬਾਰੇ ਪੂਰਾ ਪਿੰਡ ਦਾ ਇਤਿਹਾਸ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤੇ ਅੱਜ ਕੱਲ੍ਹ ਅਸੀਂ ਸ਼ਾਰਟ ਵੀਡੀਓ ਪਾ ਰਹੇ ਹਾਂ ਤਾਂ ਜੋ ਸਾਡਾ ਚੈਨਲ ਗਰੋਥ ਕਰ ਸਕੇ ਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖ ਕੇ, ਛੋਟੀ ਵੀਡੀਓ ਨੂੰ ਦੇਖ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਸਕੋ। ਅਸੀਂ ਉਮੀਦ ਕਰਦੇ ਹਾਂ ਕਿ ਜਿਵੇਂ ਤੁਸੀਂ ਪਹਿਲੇ ਦੋ ਭਾਗਾਂ ਨੂੰ ਪਿਆਰ ਦਿੱਤਾ, ਇਸ ਭਾਗ ਨੂੰ, ਤੀਜੇ ਭਾਗ ਨੂੰ ਵੀ ਪਿਆਰ ਦਿਓਗੇ। ਤੁਸੀਂ ਸਾਰੇ ਪਿੰਡ ਦੇ ਵਿੱਚ ਖੁਦ ਝਾਤ ਮਾਰ ਸਕਦੇ ਆ। ਬਹੁਤ ਸੋਹਣਾ ਪਿੰਡ ਆ ਤੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਹੋਇਆ। ਪਿੰਡ ਹਰਿਆ ਭਰਿਆ, ਬਹੁਤ ਜ਼ਿਆਦਾ ਬੂਟੇ ਲੱਗੇ ਆ ਪਿੰਡ 'ਚ ਤੇ ਪਿੰਡ ਦੇ ਵਿੱਚ ਜੋ ਵੀ ਚੀਜ਼ਾਂ ਬਣੀਆਂ ਪੁਰਾਤਨ ਵੇਲੇ ਦੀਆਂ ਪੁਰਾਣੀਆਂ ਬਿਲਡਿੰਗਾਂ ਤੁਸੀਂ ਦੇਖੀਆਂ, ਪਹਿਲਾਂ ਵਾਲੇ ਪਾਰਟ 'ਚ ਵੀ ਦੇਖੀਆਂ, ਇਸ ਪਾਰਟ 'ਚ ਵੀ ਤੁਹਾਨੂੰ ਨਜ਼ਰ ਆਉਣਗੀਆਂ। ਬਹੁਤ ਜ਼ਿਆਦਾ ਪੁਰਾਣੇ ਟਾਈਮ ਦੀਆਂ ਬਿਲਡਿੰਗਾਂ ਇਸ ਪਿੰਡ ਦੇ ਵਿੱਚ ਤੁਹਾਨੂੰ ਮਿਲਣਗੀਆਂ ਦੇਖਣ ਨੂੰ। ਕਦੇ ਵੀ ਤੁਹਾਡਾ ਗੇੜਾ ਵੱਜੇ ਤਾਂ ਜ਼ਰੂਰ ਪਿੰਡ ਦੇ ਵਿੱਚ ਗੇੜਾ ਲਾ ਕੇ ਆਇਓ। ਸਾਡੀ ਇਹੀ ਕੋਸ਼ਿਸ਼ ਆ ਕਿ ਜਿੰਨੇ ਮੇਰੇ ਵੀਰ ਐਨ ਆਰ I ਭਰਾ ਬਾਹਰ ਪ੍ਰਦੇਸ਼ਾਂ ਦੇ ਵਿੱਚ ਵੱਸਦੇ ਆ, ਉਹ ਸਾਡੀ ਵੀਡੀਓ ਦੇ ਜ਼ਰੀਏ ਆਪਣੇ ਪਿੰਡਾਂ ਦੇ ਨਾਲ ਜੁੜੇ ਰਹਿਣ, ਆਪਣੇ ਪਿੰਡਾਂ ਨੂੰ ਦੇਖ ਸਕਣ। ਤੇ ਤੁਹਾਨੂੰ ਸਾਡੀ ਇਹ ਕੋਸ਼ਿਸ਼ ਕਿਵੇਂ ਲੱਗੀ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਅਸੀਂ ਤੁਹਾਨੂੰ ਦਿਖਾਇਆ ਪਿੰਡ ਬੋਪਾਰਾਏ ਕਲਾਂ ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਕੱਲ੍ਹ ਨੂੰ ਇੱਕ ਨਵੇਂ ਪਿੰਡ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੁਸੀਂ ਸਾਡੀ ਸਪੋਰਟ ਕਰਿਓ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਦੋਸਤਾਂ ਮਿੱਤਰਾਂ ਦੇ ਨਾਲ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ। ਵੱਧ ਤੋਂ ਵੱਧ ਸਾਨੂੰ ਸਬਸਕ੍ਰਾਈਬਰ ਮਿਲਣ ਤੇ ਅਸੀਂ ਵੱਡੀਆਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਈਏ। ਕੱਲ੍ਹ ਨੂੰ ਇੱਕ ਨਵੇਂ ਪਿੰਡ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਵੀਡੀਓ ਨੂੰ ਫੁੱਲ ਵਾਚ ਕਰਿਓ।